ਸ਼ਲੋਕ ਮਹੱਲਾ ਪੰਜਵਾ। ਉਠੰਦਿਆਂ ਬਹੰਦਿਆਂ ਸਵੰਦਿਆਂ ਸੁਖ ਸੋਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਨ, ਜਦੋਂ ਉੱਠਦੇ ਆ ਉਦੋਂ ਵੀ Simran ਕਰੀਏ, ਜੇ ਜੋ ਬੈਠੀ ਦਾ ਉਦੋਂ ਵੀ Simran ਕਰੀਏ, ਸੌਣ ਲੱਗਿਆ ਵੀ ਸੁਖ ਰੂਪ ਪਰਮੇਸ਼ਰ ਦੇ ਨਾਮ ਦੇ ਵਿੱਚ ਚਿੱਤ ਜੋੜ ਕੇ ਸਵੀਏ।
ਨਾਨਕ ਨਾਮ ਸਲਾਹਿਐ,
ਜੇ ਉਹ ਪਰਮੇਸ਼ਰ ਦੇ ਨਾਮ ਨੂੰ ਸਤਿਗੁਰੂ ਜੀ ਕਹਿੰਦੇ ਊਠਤ ਬੈਠ ਸੋਵਤ ਨਾਮ ਸਲਾਹੁਣਾ ਕਰੀਏ,
ਮਨ ਤਨ ਸੀਤਲ ਹੋਏ।
ਮਨ ਵੀ ਤਨ ਵੀ ਠੰਡਾ ਹੋ ਜਾਂਦਾ ਹੈ, ਮਨ ਦੀਆਂ ਤਪਸ਼ਾਂ ਸਾਰੀਆਂ ਤ੍ਰਿਸ਼ਨਾ ਦੀਆਂ ਮਿਟ ਜਾਂਦੀਆਂ, ਈਰਖਾ ਮਿਟ ਜਾਂਦੀ ਹੈ, ਸੁਖ ਹੋ ਜਾਂਦਾ ਹੈ। ਇਸ ਪ੍ਰਕਾਰ ਉਠੰਦਿਆਂ ਸੰਸਾਰ ਤੋਂ ਉਪਰਾਮ ਹੁੰਦਿਆਂ ਆ, ਬਹੰਦਿਆਂ ਸਮਾਧੀ ਵਿੱਚ, ਸਵੰਦਿਆਂ ਨਿਰਵਿਕਲਪ ਸਥਿਤ ਹੁੰਦਿਆਂ ਹੋਇਆਂ ਆਤਮ ਸੁਖ ਦੀ ਪ੍ਰਾਪਤੀ ਤੇ ਸੋਭਾ ਪ੍ਰਾਪਤ ਹੁੰਦੀ ਭਗਤੀ ਦੀ।
ਨਾਨਕ ਨਾਮ ਸਲਾਹਿਐ,
ਇਉਂ ਮਹਾਰਾਜ ਦੇ ਨਾਮ ਨੂੰ ਸਲਾਹੁਣੇ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਮਨ ਤੇ ਤਨ ਦੋਵੇਂ ਹੀ ਸੀਤਲ ਹੋ ਜਾਂਦੇ ਐ, ਤਨ ਚੋਂ ਵੀ ਵਿਕਾਰ ਮਿਟ ਜਾਂਦੇ ਐ, ਮਨ ਚੋਂ ਵੀ ਸੰਸੇ ਸਾਰੇ ਨਾਸ ਹੋ ਜਾਂਦੇ ਹਨ।
ਮਨ ਤਨ ਸੀਤਲ ਹੋਏ। ਮਹੱਲਾ ਪੰਜਵਾ। ਲਾਲਚ ਅਟਿਆ ਨਿਤ ਫਿਰੈ,
ਇਹ ਜੀਵ ਦਾ ਸੁਭਾਅ ਹੈ, ਖਾਣ ਦੇ, ਪੀਣ ਦੇ, ਭੋਗਣ ਦੇ ਲਾਲਚ ਵਿੱਚ ਅਟਿਆ ਭਰਿਆ ਹੋਇਆ, ਪੂਰਿਆ ਹੋਇਆ, ਹਰ ਵਕਤ ਤੁਰਿਆ ਫਿਰਦਾ ਹੈ।
ਸਵਾਰਥ ਕਰੇ ਨਾ ਕੋਇ।
ਇਹ ਕਿਸੇ ਦਾ ਸਵਾਰਥ ਨਹੀਂ ਸਿੱਧ ਕਰ ਸਕਦਾ, ਆਪ ਦਾ ਮਤਲਬ ਨਹੀਂ ਪੂਰਾ ਕਰ ਸਕਦਾ, ਤੇ ਸਵਾਰਥ ਦਾ ਕਿਸੇ ਨੇ ਕੀ ਕਰਨਾ ਸੀ ਮਤਲਬੀ ਦਾ।
ਜਿਸ ਗੁਰ ਭੇਟੈ ਨਾਨਕਾ,
ਜਿਸ ਨੂੰ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਮਿਲ ਜਾਂਦੇ ਹੈ ਪਿਆਰਿਆ, ਉਹਨਾਂ ਦੇ ਮਨ 'ਚ ਸੋ ਪਰਮੇਸ਼ਰ ਵਸਿਆ, ਨਹੀਂ ਤਾਂ ਲਾਲਚਾਂ ਵਿੱਚ ਹੀ ਭਰੇ ਤੁਰੇ ਫਿਰਦੇ ਹਨ।
ਤਿਸ ਮਨ ਵਸਿਆ ਸੋਏ।
ਕੋਈ ਕਿਸੇ ਦਾ ਆਪ ਵੀ ਸਵਾਰਥ ਨਹੀਂ ਕਰ ਸਕਦੇ, ਇਹਦਾ ਵੀ ਕੋਈ ਸਵੈ ਆਪਣਾ ਪ੍ਰਯੋਜਨ ਪੂਰਾ ਨਹੀਂ ਕਰ ਸਕਦਾ।
ਪੌੜੀ ਸਭੇ ਵਾਸੂ ਕੌੜੀਆਂ,
ਸਾਰੀਆਂ ਵਸਤੂਆਂ ਕੌੜੀਆਂ ਦੁਖਦਾਇਕ ਹੈ ਅੰਤ ਨੂੰ।
ਸੱਚੇ ਨਾਉ ਮਿੱਠਾ।
ਜਿਸ ਵਕਤ ਅੰਤ ਦਾ ਵੇਲਾ ਆਉਂਦਾ, ਜਿੰਨੇ ਭੋਗ ਭੋਗੇ ਹੁੰਦੇ ਸਾਧ ਸੰਗਤ ਜੀ, ਉਹ ਸਾਰੇ ਕਰਮ ਕੀਤੇ ਹੁੰਦੇ ਸਾਹਮਣੇ ਆ ਕੇ ਖੜ ਜਾਂਦੇ ਅੱਗੇ ਵੀ ਤੈਂ ਫਲਾਣੇ ਵਕਤ ਮੈਨੂੰ ਕੀਤਾ ਸੀ, ਫਿਰ ਉਸ ਪਾਸੇ ਮਨ ਰੁੜ ਜਾਂਦਾ ਸਾਧ ਸੰਗਤ ਜੀ। ਅੰਤ ਨੂੰ ਉਸ ਵਾਸ਼ਨਾ ਦਾ ਮਾਰਿਆ ਆ ਉਧਰ ਜੂਨਾਂ 'ਚ ਪਾਉਂਦਾ ਫਿਰਦਾ। ਇਸ ਕਰਕੇ ਮਹਾਰਾਜ ਕਹਿੰਦੇ ਸਾਰੀਆਂ ਵਸਤੂਆਂ ਜਿੰਨੇ ਭੋਗ ਭੋਗੇ ਆ ਨਾ, ਸਾਰੀਆਂ ਅੰਤ ਨੂੰ ਕੌੜੀਆਂ ਹੋ ਜਾਂਦੀਆਂ, ਦੁਖਦਾਇਕ ਹੋ ਜਾਂਦੀਆਂ ਅੰਤ ਦੇ ਵੇਲੇ।
ਸੱਚੇ ਨਾਉ ਮਿੱਠਾ।
ਇਸ ਕਰਕੇ ਭਾਈ ਸੱਚੇ ਦਾ ਨਾਮ ਛਡਾਉਣ ਵਾਲਾ ਹੈ, ਇਹ ਮਿੱਠਾ ਹੈ ਮਹਾਰਾਜ ਦਾ ਨਾਮ, ਅੰਮ੍ਰਿਤ ਅਮਰ ਕਰਨ ਵਾਲਾ, ਸਾਰਿਆਂ ਭੋਗਾਂ ਦੇ ਰਸ ਮਿਟਾ ਦੇਣ ਵਾਲਾ।
ਸਾਧ ਆਇਆ ਤਿਨ ਹਰ ਜਨ,
ਇਹ ਹਰੀ ਦੇ ਜਨ ਜਿਹੜੇ ਮਹਾਂਪੁਰਖ ਆ, ਉਹਨਾਂ ਜਨਾਂ ਨੂੰ ਮਹਾਰਾਜ ਦੇ ਨਾਮ ਦਾ ਰਸ ਆਇਆ ਹੈ।
ਚਖ ਸਾਧੀ ਡਿਠਾ।
ਸਾਧੂਆਂ ਨੇ ਚਾਹ ਕੇ ਧਾਰਨ ਕਰਕੇ ਵੇਖਿਆ, ਉਹਨਾਂ ਨੂੰ ਰਸ ਆਇਆ ਹੈ।
ਪਾਰ ਬ੍ਰਹਮ ਜਿਸ ਲਿਖਿਆ,
ਜਿਨ੍ਹਾਂ ਦੇ ਪਾਰਬ੍ਰਹਮ ਪਰਮੇਸ਼ਰ ਨੇ ਪੂਰਬਲੇ ਪੁੰਨਾਂ ਦੇ ਪ੍ਰੇਰੇ ਹੋਏ ਨਿਸ਼ਕਾਮੀ ਜਾਣ ਕੇ ਲਿਖ ਦਿੱਤਾ ਹੈ, ਉਹਨਾਂ ਦੇ ਮਨ 'ਚ ਮਹਾਰਾਜ ਨਾਮ ਭਾਈ ਵਸਿਆ ਹੈ।
ਮਨ ਤਿਸੈ ਵੁੱਠਾ। ਇਕ ਨਿਰੰਜਨ ਰਵ ਰਹਿਆ,
ਜਿਨ੍ਹਾਂ ਦੇ ਵਸ ਗਿਆ ਉਹਨਾਂ ਦੀ ਅਵਸਥਾ ਕਹੀ ਜੀ, ਉਹ ਜਾਣਦੇ ਕਿ ਕੋਈ ਨਿਰੰਜਨ ਸੁਧ ਸਰੂਪ ਪਰਮੇਸ਼ਰ ਸਾਰੇ ਵਿਆਪਕ ਹੋ ਰਿਹਾ, ਉਸੇ ਨੂੰ ਉਚਾਰਦੇ ਰਹਿੰਦੇ ਹਨ।
ਭਾਉ ਦੋਇਆ ਕੁੱਠਾ।
ਜਿਹੜਾ ਦ્વੈਤ ਭਾਵ ਆ, ਜਿਵੇਂ ਕਸਾਈ ਬੱਕਰੇ ਨੂੰ ਕੋਹ ਦਿੰਦੇ ਆਏ, ਕੋਹ ਦਿੱਤਾ, ਮਾਰ ਦਿੱਤਾ, ਉਹਨਾਂ ਨਾਸ ਕਰ ਦਿੱਤਾ ਹੈ।
ਹਰ ਨਾਨਕ ਮੰਗੈ ਜੋੜ ਕਰ,
ਹੇ ਹਰੀ, ਆਪਦੇ ਪਾਸੋਂ ਹੱਥ ਜੋੜ ਕੇ ਦੋਵੇਂ ਦਾਨ ਮੰਗਣਾ ਕਰਦੇ ਹਾਂ।
ਪ੍ਰਭ ਦੇਵੈ ਤੁਠਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਜੇ ਵਾਹਿਗੁਰੂ ਪ੍ਰਸੰਨ ਹੋ ਕੇ ਦੇਵੇ ਉਹ ਨਾਮ, ਇੱਕੋ ਹੀ ਆਪਦਾ ਨਾਮ ਸੱਚੇ ਪਾਤਸ਼ਾਹ ਜੀ ਆਪਣੇ ਵਾਸਤੇ ਦਿਓ, ਆਪ ਪ੍ਰਸੰਨ ਹੋਵੋ ਤਾਂ ਬਖਸ਼ ਦਿੰਦੇ ਹੋ।
ਸ਼ਲੋਕ ਮਹੱਲਾ ਪੰਜਵਾ। ਜਾਚੜੀ ਜਾਚੜੀ ਸਾ ਸਾਰ,
ਦੁਨੀਆ 'ਚ ਮੰਗਤੇ ਬਹੁਤ ਸਾਰੇ ਹਨ, ਕੋਈ ਕਿਸੇ ਪਦਾਰਥ ਨੂੰ ਮੰਗਦਾ ਹੈ, ਕੋਈ ਕਿਸੇ ਨੂੰ ਮੰਗਦਾ ਹੈ। ਜੇ ਮੰਗਣੀ ਹੈ ਕੋਈ ਵਸਤੂ ਤਾਂ ਉਹ ਹੀ ਸਾਰ ਸ੍ਰੇਸ਼ਟ ਹੈ।
ਜੋ ਜਾਚੰਦੀ ਹੇਕੜੋ।
ਜਿਹੜੀ ਜਾਚਣ ਵਾਲੀ ਇੱਛਾ ਕਰਦੀ ਹੈ ਸੁਰਤੀ ਇੱਕ ਪਰਮੇਸ਼ਰ ਦੀ ਪ੍ਰਾਪਤੀ ਦੀ, ਉਹ ਮੰਗਣੀ ਭਾਈ ਅੱਛੀ ਹੈ, ਸ੍ਰੇਸ਼ਟ ਹੈ। ਦੁਨੀਆ ਦੇ ਅੰਦਰ ਪਦਾਰਥ ਉਹ ਕਿਸੇ ਚੀਜ਼ ਮੰਗਣੀ ਉਹੀ ਚੰਗੀ ਹੈ ਜੋ ਮੰਗਦੀ ਹੈ ਇੱਕ ਪਰਮੇਸ਼ਰ ਦੀ ਪ੍ਰਾਪਤੀ ਦੀ ਭਗਤੀ ਨੂੰ।
ਗਾਲੀ ਵਿਆਹ ਵਿਕਾਰ,
ਜਿੰਨੀਆਂ ਗੱਲਾਂ ਸਾਰੀਆਂ ਬਿਆ ਦੂਜੀਆਂ ਉਹਦਾ ਵਕਾਰ ਹੋਰ ਕਾਰਾਂ ਹਨ, ਵਕਾਰਾਂ ਨੂੰ ਪੈਦਾ ਕਰਨ ਵਾਲੀਆਂ ਹਨ।
ਨਾਨਕ ਧਣੀ ਵਿਹੂਣੀਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਧਨੀ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਤੋਂ ਬਿਨਾਂ ਜਿੰਨੀਆਂ ਗੱਲਾਂ ਸਾਰੀਆਂ ਵਕਾਰ ਬਦਲ ਜਾਣ ਵਾਲੀਆਂ, ਨਾਸ ਹੋਣ ਵਾਲੀਆਂ ਹਨ, ਵਕਾਰਾਂ 'ਚ ਪਰਚਾਉਣ ਵਾਲੀਆਂ ਹਨ ਦੂਜੀਆਂ।
ਮਹੱਲਾ ਪੰਜਵਾ। ਨੀਹੀ ਜੇ ਵਿਧਾ ਮਨ,
ਨੀ ਪਰਮੇਸ਼ਰ ਦੇ ਪ੍ਰੇਮ ਵਿੱਚ ਜਿਹੜਾ ਸਾਡਾ ਮਨ ਹੈ, ਮੰਨਣ ਵਿੱਚ ਮਹਾਰਾਜ ਬਿੰਨਿਆ ਗਿਆ ਹੈ ਪ੍ਰੇਮ ਵਿੱਚ।
ਪਛਾਣੂ ਵਿਰਲੋ ਥਿਓ।
ਜਿਨ੍ਹਾਂ ਦਾ ਪ੍ਰੇਮ ਵਿੱਚ ਸਾਧ ਸੰਗਤ ਜੀ ਮਨ ਬਿੰਨਿਆ ਗਿਆ ਹੈ ਪ੍ਰੇਮ ਦੀ ਲਗਨ 'ਚ, ਉਹਨਾਂ ਦਾ ਪਛਾਣੂ ਹਰੇਕ ਨਹੀਂ ਹੋ ਸਕਦਾ। ਉਹ ਹੋਣ ਜੀ ਖੁਦਾ ਦੇ ਭੇਤ ਨਾ ਕਿਸੇ ਦੇਣ, ਕੋਈ ਕੋਈ ਬਿਰਲਾ ਹੋ ਸਕਦਾ ਉਹਨਾਂ ਦਾ। ਉਹਨਾਂ ਦੀ ਵੇਖ ਕਰਕੇ ਗਰੀਬੀ ਨੂੰ, ਨਿਮਰਤਾ ਨੂੰ, ਗੁਣਾਂ ਨੂੰ ਕੋਈ ਕੋਈ ਪਛਾਣੂ ਜਿਹਨੂੰ ਗੁਣਾਂ ਦਾ ਚਸਕ ਹੋਵੇ, ਸ਼ੌਂਕ ਹੋਵੇ, ਉਹੀ ਪਛਾਣੂ ਕੋਈ ਕੋਈ ਬਿਰਲਾ ਥਿਓ ਹੋਇਆ ਹੈ।
ਜੋੜਨ ਹਾਰਾ ਸੰਤ,
ਸਤਿਗੁਰੂ ਜੀ ਕਹਿੰਦੇ ਜੋੜਨ ਵਾਲੇ ਸੰਤ ਭਗਤ ਹਨਗੇ ਵਾਹਿਗੁਰੂ ਨਾਲ ਲਿਵ ਜਿਨ੍ਹਾਂ ਦੀ ਰੁਚੀ ਹੋਵੇ।
ਨਾਨਕ ਪਾਦਰ ਪਧਰੂ।
ਇਹ ਗੁਰੂ ਸਾਹਿਬ ਜੀ ਕਹਿੰਦੇ ਪੱਧਰਾ ਰਸਤਾ ਵੇਖ ਲਓ, ਪੱਧਰਾ ਹੀ ਹੈ ਭਾਈ ਰਾਹ, ਇਹਦੇ ਵਿੱਚ ਕੋਈ ਬਿੰਗ ਵਲ ਨਹੀਂ ਪਾਇਆ ਗਿਆ, ਨਾ ਕੰਨਾਂ 'ਚ ਉਂਗਲਾਂ ਦਵਾਈ ਦੀਆਂ ਹਨ, ਨਾ ਪੈਰਾਂ ਭਾਰ ਧਾਰ ਚੋਣ ਨੂੰ ਬੈਠਣਾ ਪੈਂਦਾ ਹੈ, ਨਾ ਨਾਸਾਂ ਬੰਦ ਕਰਨੀਆਂ ਪੈਂਦੀਆਂ ਹੈ, ਨਾ ਅੱਖਾਂ ਮੀਚਣੀਆਂ ਪੈਂਦੀਆਂ, ਨਾ ਤੇਲ ਧਾਰਾ ਕਰਨੀ ਪੈਂਦੀ ਹੈ। ਇਸ ਪ੍ਰਕਾਰ ਤੇਲ ਅੱਖਾਂ 'ਚ ਪਾ ਕੇ ਰੋ ਕੇ ਨਹੀਂ ਵਿਖਾਉਣਾ ਪੈਂਦਾ। ਇਹ ਸਿੱਧਾ ਪਾਦਰ ਗਿਆਨ ਦਾ ਪਾਦਰ ਰਸਤਾ ਗਿਆਨ ਦਾ ਪੱਧਰਾ ਹੀ ਹੈ, ਵਾਹਿਗੁਰੂ ਦੀ ਪ੍ਰਾਪਤੀ ਦਾ ਤੈਨੂੰ ਦੱਸਿਆ ਹੈ।
ਪੌੜੀ ਸੋਈ ਸੇਵਿਓ ਜੀਅੜੇ,
ਹੇ ਜੀ, ਉਸ ਪਰਮੇਸ਼ਰ ਦਾ ਹੀ ਸੇਵਨ ਕਰਿਓ ਇੱਕ ਚਿੱਤ ਹੋ ਕੇ, ਜਿਹੜਾ ਸਾਰਿਆਂ ਨੂੰ ਦਾਤਾ ਨੂੰ ਦੇਣ ਵਾਲਾ ਦਾਤਾ ਹੈ, ਬਖਸ਼ਿੰਦ ਬਖਸ਼ਿਆਂ ਦੇ ਕਰਨ ਵਾਲਾ ਹੈ।
ਦਾਤਾ ਬਖਸ਼ਿੰਦ। ਕਿਲਵਿਖ ਸਭ ਬਿਨਾਸ਼ ਹੋਨ।
ਜਿਸ ਮਹਾਰਾਜ ਦਾ ਭਜਨ ਕਰਕੇ ਕਿਲ ਨਿਸ਼ਚੈ ਕਰਕੇ ਬਿਹੂ ਰੂਪ ਜਿਹੜੇ ਕਰਮ ਹੈ ਉਹ ਸਾਰੇ ਨਾਸ ਹੋ ਜਾਣ।
ਸਿਮਰਤ ਗੋਬਿੰਦ
ਗੋਬਿੰਦ ਪਰਮੇਸ਼ਰ ਦਾ Simran ਕਰਨੇ ਕਰਕੇ ਖੁਸ਼ਬੂ ਚ ਮਹਿਕ ਚ ਕੋਈ ਫਰਕ ਪ੍ਰਤੀਤ ਹੁੰਦਾ।
ਹਰ ਮਾਰਗ ਸਾਧੂ ਦੱਸਿਆ।
ਫੇਰ ਬੋਲੋ।
ਕਿਲਵਿਖ ਸਭ ਬਿਨਾਸ਼ ਹੋਨ।
ਕਿਲ ਵਿਖ ਚਾਰ ਪ੍ਰਕਾਰ ਦੇ ਪਾਪ ਸਾਰੇ ਨਾਸ ਹੋ ਜਾਂਦੇ ਹਨ ਗੋਬਿੰਦ ਪਰਮੇਸ਼ਰ ਦਾ Simran ਕਰਨੇ ਕਰਕੇ।
ਸਿਮਰਤ ਗੋਬਿੰਦ ਹਰ ਮਾਰਗ ਸਾਧੂ ਦੱਸਿਆ।
ਹਰੀ ਦੀ ਪ੍ਰਾਪਤੀ ਦਾ ਰਸਤਾ ਮਹਾਂਪੁਰਖਾਂ ਨੇ ਦੱਸਿਆ ਹੈ।
ਜਪੀਐ ਗੁਰਮੰਤ
ਗੁਰੂ ਸਾਹਿਬ ਦਾ ਮੰਤਰ ਜੋ ਹੈ ਅੰਮ੍ਰਿਤ ਦੀ ਚੁਲੇ ਨਾਲ ਪ੍ਰਾਪਤ ਹੋਣ ਵਾਲਾ, ਵਾਹ ਵਾਹ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਏ, ਇਸ ਨੂੰ ਜਪਣਾ ਕਰੀਏ।
ਮਾਇਆ ਸਵਾਦ ਸਭ ਫਿਕਿਆ।
ਇਹ ਜਿਹੜੇ ਮਾਇਆ ਦੇ ਸਵਾਦ ਆ ਸਾਰੇ ਫਿੱਕੇ ਆ, ਫੈਂਕ ਦੇਣ ਵਾਲੇ ਹੈ, ਬੇਰਸੀ ਕਰਨ ਵਾਲੇ ਹਨ।
ਹਰ ਮਨ ਭਾਵੰਦ
ਸਾਡੇ ਤਾਂ ਮਨ 'ਚ ਹਰੀ ਅਕਾਲ ਪੁਰਖ ਹੀ ਪਾਉਂਦਾ ਹੈ, ਸੱਚੇ ਪਾਤਸ਼ਾਹ ਕਹਿੰਦੇ ਹਨ।
ਧਿਆਏ ਨਾਨਕ ਪਰਮੇਸ਼ਰੈ,
ਉਸ ਪਰਮੇਸ਼ਰ ਨੂੰ ਗਰੀਬ ਨਿਵਾਜ ਗੁਰੂ ਅਰਜਨ ਦੇਵ ਜੀ ਕਹਿੰਦੇ ਧਿਆਉਣਾ ਕਰੀਏ।
ਜਿਨ ਦਿੱਤੀ ਜਿੰਦ।
ਜਿਸ ਵਾਹਿਗੁਰੂ ਨੇ ਸਾਨੂੰ ਜਿੰਦਗਾਨੀ ਦਿੱਤੀ ਹੈ, ਚੇਤਨ ਸੱਤਾ ਆਪਣੀ ਪਾਈ ਹੈ, ਜਿਸ ਵਾਹਿਗੁਰੂ ਜੀ ਨੇ ਇਹ ਸਾਨੂੰ ਜਿੰਦ ਬੁੱਧ ਬਖਸ਼ੀ ਹੈ, ਆਤਮ ਦੀ ਪਛਾਣ ਵਾਲੀ, ਆਤਮ ਵਿਸ਼ੈਣੀ।
ਸ਼ਲੋਕ ਮਹੱਲਾ ਪੰਜਵਾ। ਵਤ ਲੱਗੀ ਸੱਚੇ ਨਾਮ ਕੀ,
ਸਾਹਿਬ ਕਹਿੰਦੇ ਮਨੁੱਖਾ ਜਨਮ ਜਿਹੜਾ ਮਿਲਿਆ ਗੁਰਮੁਖੋ, ਜਾਂ ਕਲਯੁਗ ਦਾ ਜਿਹੜਾ ਸਮਾਂ ਮਿਲਿਆ, ਇਹ ਜਿਵੇਂ ਖੇਤੀ ਦੀ ਵੱਤ ਹੁੰਦੀ ਹੈ ਬੀਜਣ ਦੀ, ਐਵੇਂ ਮਨੁੱਖਾ ਜਨਮ ਇਹ ਵੱਤ ਲੱਗੀ ਹੋਈ ਹੈ, ਸੱਚੇ ਪਾਤਸ਼ਾਹ ਦੇ ਨਾਮ ਬੀਜਣ ਦਾ ਵਕਤ ਹੈ ਇਹ।
ਜੋ ਬੀਜੇ ਸੋ ਖਾਏ।
ਜਿਹੜਾ ਇਸ ਵੇਲੇ ਬੀਜੇਗਾ, ਸਰਵਣ ਕਰੇਗਾ, ਉਹੋ ਹੀ ਖਾਵੇਗਾ, ਮੰਨਣ ਕਰਕੇ ਲਾਭ ਲਵੇਗਾ।
ਤਿਸਹਿ ਪ੍ਰਾਪਤ ਨਾਨਕਾ,
ਉਹਨਾਂ ਨੂੰ ਇਹ ਦਾਤ ਪ੍ਰਾਪਤ ਹੁੰਦੀ ਹੈ। ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਜਿਨ੍ਹਾਂ ਨੇ ਧੁਰੋਂ ਨਿਸ਼ਕਾਮ ਕਰਮ ਕੀਤੇ ਹੈ, ਉਹ ਲਿਖਿਆ ਹੋਇਆ ਪਰਮੇਸ਼ਰ ਦਾ ਇਸ ਜਨਮ ਵਿੱਚ ਆ ਕੇ ਪ੍ਰਾਪਤ ਹੋਇਆ ਹੈ, ਉਹ ਗੁਰੂ ਸਾਹਿਬ ਦੀ ਸ਼ਰਨ ਵਿੱਚ ਆਏ ਹੈ।
ਜਿਸ ਨੂੰ ਲਿਖਿਆ ਆਏ। ਮਹੱਲਾ ਪੰਜਵਾ।
ਗੁਰਾਂ ਦੇ ਉਪਦੇਸ਼ ਨੂੰ ਹਿਰਦੇ 'ਚ ਲਿਖਿਆ ਹੈ ਜਿਨ੍ਹਾਂ ਨੇ ਆ ਕੇ।
ਮਹੱਲਾ ਪੰਜਵਾ। ਮੰਗਣਾ ਤਾਂ ਸੱਚ ਇੱਕ,
ਹੇ ਭਾਈ, ਜੇ ਮੰਗਣਾ ਹੈ ਤਾਂ ਇੱਕ ਸੱਚੇ ਨਾਮ ਨੂੰ ਮੰਗੀਏ,
ਜਿਸ ਤੁਸ ਦੇਵੈ ਆਪ।
ਜਿਨ੍ਹਾਂ ਦੇ ਤਾਈਂ ਤੁਸ ਪ੍ਰਸੰਨ ਹੋ ਕੇ ਆਪ ਪਰਮੇਸ਼ਰ ਦੇ ਦੇਵੇ, ਉਹਨਾਂ ਨੂੰ ਇਹ ਪ੍ਰਾਪਤ ਹੁੰਦਾ ਹੈ।
ਜਿਤ ਖਾਧੈ ਮਨ ਤ੍ਰਿਪਤੀਐ,
ਜਿਸ ਅੰਮ੍ਰਿਤ ਨਾਮ ਦੇ ਖਾਧੇ ਧਾਰਨ ਕਰਕੇ ਮਨ ਤ੍ਰਿਪਤੀ ਰੱਜ ਜਾਂਦਾ ਹੈ ਮਨ।
ਨਾਨਕ ਸਾਹਿਬ ਦਾਤ।
ਇਹ ਵਾਹਿਗੁਰੂ ਦੀ ਦਾਤ ਹੈ। ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਜਿਨ੍ਹਾਂ ਨੂੰ ਅੰਮ੍ਰਿਤ ਨਾਮ ਦੀ ਦਾਤ ਦਿੱਤੀ ਹੈ।
ਪੌੜੀ ਲਾਹਾ ਜਗ ਮਹਿ ਸੇ ਖਟਹਿ,
ਇਸ ਸੰਸਾਰ ਵਿੱਚ ਆ ਕੇ ਸਾਧ ਸੰਗਤ ਜੀ ਲਾਭ ਹੋ ਅੰਮ੍ਰਿਤ ਨਾਮ ਦੇ ਜਪਣ ਦਾ, ਉਹੀ ਖੱਟੀ 'ਚ ਖੜਦੇ ਹਨ।
ਜਿਨ ਹਰ ਧਨ ਰਾਸ।
ਜਿਨ੍ਹਾਂ ਦੇ ਪਾਸ ਮੁਕਤ ਰੂਪੀ ਲਾਹਾ ਜਗ ਚੋਂ ਖੜਦੇ ਹੈ, ਬ੍ਰਹਮ ਗਿਆਨ ਦਾ ਬ੍ਰਹਮਾਨੰਦ ਰੂਪੀ ਲਾਹਾ ਉਹ ਖੜਦੇ ਹੈ। ਜਿਨ੍ਹਾਂ ਦੇ ਪਾਸ ਹਰੀ ਦੇ ਨਾਮ ਧਨ ਦੀ ਰਾਸ ਸਰਧਾ ਹੈ, ਸਰਧਾ ਰੂਪੀ ਪੂੰਜੀ ਹੈ।
ਦੁਤੀਆ ਭਾਉ ਨਾ ਜਾਣਨੀ,
ਉਹ ਤਾਂ ਦ્વੈਤ ਭਾਵ ਕਰਨ ਜਾਣਦੇ ਨਹੀਂ, ਇੱਕੇ ਵਿੱਚ ਜੁੜੇ ਰਹਿੰਦੇ ਹਨ ਵਾਹਿਗੁਰੂ 'ਚ।
ਸੱਚੇ ਦੀ ਆਸ।
ਇੱਕ ਸੱਚੇ ਅਕਾਲ ਪੁਰਖ ਦੀ ਆਸ ਟੇਕ ਰੱਖਦੇ ਹਨ।
ਨਿਹਚਲ ਏਕ ਸਰੇਵਿਆ,
ਉਹਨਾਂ ਨਾਲ ਅਚਲ ਰੂਪ ਰਹਿਣ ਵਾਲਾ ਇੱਕ ਪਰਮੇਸ਼ਰ ਹੈ, ਹੋਰ ਸਾਰੇ ਚਲਾਏਵਾਨ ਹਨ। ਉਸ ਇੱਕ ਦਾ ਸਰੇਵਿਆ ਸੇਵਨ ਕੀਤਾ ਹੈ, ਭਜਨ ਕੀਤਾ ਹੈ।
ਹੋਰ ਸਭ ਵਿਨਾਸ਼।
ਹੋਰ ਸਭ ਕੁਝ ਨਾਸ ਹੋ ਜਾਣ ਵਾਲਾ ਸਮਝਿਆ ਹੈ ਉਹਨਾਂ ਨੇ।
ਪਾਰ ਬ੍ਰਹਮ ਜਿਸ ਵਿਸਰੈ,
ਜਿਨ੍ਹਾਂ ਨੂੰ ਸਾਧ ਸੰਗਤ ਜੀ ਪਾਰਬ੍ਰਹਮ ਪਰਮੇਸ਼ਰ ਭੁੱਲ ਜਾਂਦਾ ਹੈ, ਉਹਨਾਂ ਦਾ ਇੱਕ ਸਾਹ ਵੀ ਲੈਣਾ ਉਹ ਵੀ ਵਿਅਰਥ ਹੈ, ਸਾਰੇ ਸਾਹ ਵਿਅਰਥ ਹੀ ਜਾਂਦੇ ਹੈ ਉਹਨਾਂ ਦੇ।
ਤਿਸ ਬਿਰਥਾ ਸਾਸ। ਕੰਠ ਲਾਏ ਜਨ ਰਖਿਆ,
ਆਪ ਦੇ ਜਨਾਂ ਨੂੰ ਮਹਾਰਾਜ ਨੇ ਆਪ ਦਾ Simran ਕਰਾ ਕੇ ਅਭੇਦ ਨਿਸ਼ਚੈ ਰੂਪੀ ਕੰਠ ਨਾਲ ਲਾ ਕੇ ਰੱਖਿਆ ਹੈ।
ਨਾਨਕ ਬਲ ਜਾਸ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਸ ਵਾਹਿਗੁਰੂ ਤੋਂ ਬਲਿਹਾਰ ਕੁਰਬਾਨ ਜਾਣੇ ਹਾਂ।
ਸ਼ਲੋਕ ਮਹੱਲਾ ਪੰਜਵਾ। ਪਾਰ ਬ੍ਰਹਮ ਫੁਰਮਾਇਆ।
ਇੱਕ ਵਾਰੀ ਅੰਮ੍ਰਿਤਸਰ ਸਾਹਿਬ 'ਚ ਬਹੁਤ ਔੜ ਲੱਗੀ, ਮੀਂਹ ਨਹੀਂ ਸੀ ਪੈਂਦਾ। ਸਿੱਖਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਵਰਖਾ ਹੋਵੇ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਹਰਿਮੰਦਰ ਸਾਹਿਬ 'ਚ ਬੈਠਿਆਂ ਨੇ ਇਹ ਸ਼ਬਦ ਉਚਾਰਨ ਕੀਤਾ, ਵਰਖਾ ਬਹੁਤ ਹੋਈ, ਸਾਰੀ ਔੜ ਚੱਕੀ ਗਈ, ਚੰਗੀਆਂ ਖੇਤੀਆਂ ਹੋਈਆਂ। ਉਸ ਵੇਲੇ ਬਚਨ ਉਚਾਰੇ ਹਨ।
ਸ਼ਲੋਕ ਮਹੱਲਾ ਪੰਜਵਾ। ਪਾਰ ਬ੍ਰਹਮ ਫੁਰਮਾਇਆ,
ਹੇ ਭਾਈ, ਪਾਰਬ੍ਰਹਮ ਪਰਮੇਸ਼ਰ ਨੇ ਫਰਮਾਉਣਾ ਕੀਤਾ।
ਮੀਂਹ ਬੁੱਠਾ ਸਹਿਜ ਸੁਭਾਇ।
ਸੁਤੇ ਸਿੱਧੀ ਭਾਈ ਬੱਦਲ ਵਰਸ ਪਿਆ, ਮੀਂਹ ਪੈ ਗਿਆ।
ਅੰਨ ਧਨ ਬਹੁਤ ਉਪਜਿਆ,
ਦੇਖ ਲਓ, ਅੰਨ ਬਹੁਤ ਸਾਰਾ ਹੋ ਗਿਆ, ਧਨ ਜਿਸ ਕਰਕੇ ਬਹੁਤ ਪੈਦਾ ਹੋ ਗਿਆ।
ਪ੍ਰਿਥਮੀ ਰੱਜੀ ਤ੍ਰਿਪਤ ਤਿਪਤ ਅਘਾਇ।
ਇੰਨੀ ਇੰਨੀ ਧਰਤੀ ਰੱਜ ਗਈ ਹੈ, ਐ ਤਿਪਤ ਜਿਹੜੀ ਤੇ ਸੀ ਪ੍ਰਿਥਵੀ ਦੇ ਅੰਦਰ ਔੜ ਦੀ, ਉਹ ਸਾਰੀ ਵੱਲੋਂ ਅਘਾਇ ਤ੍ਰਿਪਤ ਹੋ ਗਈ ਹੈ। ਇਸੇ ਪ੍ਰਕਾਰ
ਪਾਰ ਬ੍ਰਹਮ ਫੁਰਮਾਇਆ,
ਪਾਰ ਬ੍ਰਹਮ ਅਕਾਲ ਪੁਰਖ ਵਾਹਿਗੁਰੂ ਨੂੰ ਜਦੋਂ ਫਰਮਾਉਣਾ ਕੀਤਾ,
ਮੀਂਹ ਉਠਾ ਸਹਿਜ ਸੁਭਾਏ।
ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਸਾਹਿਬ ਬੱਦਲ ਰੂਪ ਵਰਖਾ ਕੀਤੀ ਅੰਮ੍ਰਿਤ ਨਾਮ ਦੀ, ਸ਼ਾਂਤੀ ਸੁਭਾ ਸਹਿਜੇ ਸੁਤੇ ਸਿੱਧ ਮਹਾਰਾਜ ਨੇ ਨਵਾਂ ਖੰਡਾਂ 'ਚ ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਵੀ ਸੱਚਾ ਢੋਆ, ਸੁਤੇ ਸਿੱਧ ਮਹਾਰਾਜ ਸਾਹਿਬ ਜੀ ਨੇ ਸੁਭਾਵਕ ਬੱਦਲ ਦੀ ਨਿਆਈ ਵਰਖਾ ਕੀਤੀ।
ਅੰਨ ਧਨ ਬਹੁਤ ਉਪਜਿਆ,
ਅੰਨ ਸੁਭ ਗੁਣਾਂ ਦਾ, ਧਨ ਮਹਾਰਾਜ ਦੇ ਨਾਮ ਦਾ ਬੜਾ ਭਾਰੀ ਪੈਦਾ ਹੋ ਗਿਆ।
ਪ੍ਰਿਥਮੀ ਰੱਜੀ ਤਿਪਤ ਅਘਾਏ।
ਪ੍ਰਿਥਵੀ ਜਿਹੜੀ ਬੁੱਧੀ ਹੈ ਉਹਨਾਂ ਦੀ, ਉਹ ਵੀ ਤ੍ਰਿਪਤ ਹੋ ਗਈ ਹੈ ਅਤੇ ਤ੍ਰਿਪਤ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਰੱਜ ਗਏ ਅਤੇ ਉਹਨਾਂ ਦੀ ਬੁੱਧ ਸਵਰਗ ਲੋਕ ਵੱਲੋਂ ਵੀ ਤ੍ਰਿਪਤ ਹੋ ਗਈ ਤੇ ਬ੍ਰਹਮ ਲੋਕ ਦੇ ਪਦਾਰਥਾਂ ਵੱਲੋਂ ਵੀ ਅਘਾ ਗਏ, ਰੱਜ ਗਏ। ਕਿਸੇ ਪ੍ਰਕਾਰ ਦੀ ਇੱਛਾ ਨਹੀਂ ਰਹੀ, ਆਤਮ ਤ੍ਰਿਪਤੀ ਕਰਕੇ ਅਘਾਏ ਰੱਜ ਗਏ।
ਸਦਾ ਸਦਾ ਗੁਣ ਉਚਰੈ,
ਸਦਾ ਸਦਾ ਉਹ ਪਰਮੇਸ਼ਰ ਦੇ ਗੁਣਾਂ ਨੂੰ ਉਚਾਰਦੇ ਹਨ।
ਦੁਖ ਦਾਲਦ ਗਿਆ ਬਿਲਾਏ।
ਉਹਨਾਂ ਦਾ ਦੁੱਖ ਜਿਹੜਾ ਸੀ ਜੰਮਣ ਮਰਨ ਦਾ, ਦਲਿੱਦਰ ਅਵਿਦਿਆ ਦੀਆਂ ਪੀੜਾਂ ਸੀ ਜਿਹੜੀਆਂ, ਸਭ ਬੁਲਾ ਗਈਆਂ, ਛਪ ਗਈਆਂ।
ਪੂਰਬ ਲਿਖਿਆ ਪਾਇਆ,
ਇਹ ਪੂਰਬ ਜਿਨ੍ਹਾਂ ਨੇ ਗੁਰਾਂ ਦੇ ਉਪਦੇਸ਼ ਨੂੰ ਜਨਮ ਤੋਂ ਲਾ ਕੇ ਹਿਰਦੇ 'ਚ ਲਿਖਿਆ ਹੈ, ਪੂਰਬ ਦੇ ਪੁੰਨਾਂ ਕੀਤਿਆਂ ਲਿਖਿਆ ਅਨੁਸਾਰ ਮਹਾਰਾਜ ਦਾ ਫਲ ਪਾ ਲਿਆ ਹੈ।
ਮਿਲਿਆ ਤਿਸੈ ਰਜਾਏ।
ਉਹ ਰਜਾਇਆ ਆਗਿਆ ਚਲਾਉਣ ਵਾਲਾ ਜੋ ਪਰਮੇਸ਼ਰ ਹੈ, ਇਸ ਦੀ ਰਜਾ ਭਾਣਾ ਮੰਨਣੇ ਕਰਕੇ ਉਹ ਮਿਲਿਆ ਹੈ। ਗੁਰਾਂ ਦੀ ਰਜਾ ਚੱਲਣੇ ਕਰਕੇ ਤਿਸ ਦੇ ਤਾਂ ਹੀ ਮਿਲਿਆ ਹੈ।
ਪਰਮੇਸ਼ਰ ਜੀ ਵਾਲਿਆ,
ਇਉਂ ਪਰਮੇਸ਼ਰ ਨੂੰ ਭਾਈ ਜਿਉਂਦਾ ਕੀਤਾ ਜੀਵਨ ਮੁਕਤੀ ਦਾ ਦਾਨ ਦੇ ਕੇ।
ਨਾਨਕ ਤਿਸੈ ਧਿਆਏ।
ਉਸੇ ਪਰਮੇਸ਼ਰ ਨੂੰ ਗਰੀਬ ਨਵਾਜ ਜੀ ਕਹਿੰਦੇ ਧਿਆਉਣਾ ਕਰੀਏ।
ਮਹੱਲਾ ਪੰਜਵਾ। ਜੀਵਨ ਪਦ ਨਿਰਵਾਣ,
ਹੇ ਗੁਰਸਿੱਖੋ, ਜੀਵਨ ਮੁਕਤੀ ਦੀ ਪਦਵੀ ਜਿਹੜੀ ਹੈ, ਨਿਰਵਾਣ ਬੰਧਨਾਂ ਤੋਂ ਰਹਿਤ ਕਰਨ ਵਾਲੀ, ਬਾਣ ਦੁੱਖਾਂ ਤੋਂ ਰਹਿਤ ਕਰਨ ਵਾਲੀ, ਬਾਣ ਆਦਤਾਂ ਤੋਂ ਰਹਿਤ ਕਰਨ ਵਾਲੀ, ਇੱਕੋ ਪਰਮੇਸ਼ਰ ਦਾ ਨਾਮ ਹੈ ਜੀਵਨ ਮੁਕਤੀ ਦੇ ਦੇਣ ਵਾਲਾ।
ਇੱਕੋ ਸਿਮਰੀਐ,
ਜੀਵਨ ਰੂਪ ਜੋ ਪਰਮੇਸ਼ਰ ਹੈ, ਨਿਰਵਾਣ ਪਦਵੀ ਦੇ ਦੇਣ ਵਾਲਾ, ਇੱਕੋ ਪਰਮੇਸ਼ਰ ਦਾ Simran ਕਰੀਏ ਇੱਕ ਰਸ,
ਦੂਜੀ ਨਾਹੀ ਜਾਏ।
ਦੂਸਰੀ ਜਗ੍ਹਾ ਨਹੀਂ ਪਿਆਰਿਓ ਹੋਰ ਕੋਈ ਹੈ।
ਕਿਨ ਬਿਧ ਧੀਰੀਐ,
ਕਿਹੜੀ ਵਿਧੀ ਨਾਲ ਆਪਾਂ ਧੀਰਜ ਪਕੜਾਂਗੇ, ਕਿਹੜੀ ਜਗ੍ਹਾ ਜਾ ਕੇ ਸਥਿਤ ਹੋਵਾਂਗੇ?
ਡਿਠਾ ਸਭ ਸੰਸਾਰ।
ਅਸੀਂ ਦੇਖਿਆ ਕੁੱਲ ਸੰਸਾਰ ਦੇ ਤਾਂ ਹੀ ਤੱਕ ਕੇ ਸਾਰੇ ਰੋਂਦੇ ਹੀ ਵੇਖੇ ਆ।
ਸੁਖ ਨਾ ਨਾਮ ਬਿਨ,
ਸੰਸਰਦਾਨ ਦੇ ਅੰਦਰ ਆਇਆ, ਪਰਸ਼ੁਰਾਮ ਰੋਵੇ ਘਰ ਆਇਆ। ਮਹਾਰਾਜ ਦੇ ਨਾਮ ਤੋਂ ਬਿਨਾਂ ਕਿਸੇ ਨੂੰ ਸੁੱਖ ਨਹੀਂ ਹੈ।
ਤਨ ਧਨ ਹੋਸੀ ਛਾਰ।
ਇਹ ਸਰੀਰ ਵੀ ਧਨ ਵੀ ਅੰਤ ਨੂੰ ਸੁਆਹ ਹੋ ਜਾਏਗਾ।
ਜਾਣੈ ਕੋਈ ਜਨ,
ਇਸ ਗੱਲ ਨੂੰ ਵੀ ਕੋਈ ਕੋਈ ਜਨ ਭਗਤ ਜਾਨੀ ਜਾਣਦਾ ਹੈ।
ਰੰਗ ਰੂਪ ਰਸ ਬਾਦ।
ਹੇ ਪ੍ਰਾਣੀਆਂ, ਸੋਹਣੇ ਲਾਲ ਬੁੱਲਾਂ ਨੂੰ ਲਾਲ ਲਹੂ ਵਰਗੇ ਕਰ ਲੈਂਦੀਆਂ ਲਾ ਲਾ ਕੇ ਬੀਬੀਆਂ ਕਈ, ਅਤੇ ਰੂਪ ਬਣਾਉਣ ਵਾਸਤੇ ਪਾਊਡਰ ਉੱਤੇ ਮਲ ਲੈਂਦੇ, ਭਾਵੇਂ ਕਾਲਾ ਸਰੀਰ ਹੋਵੇ ਉੱਤੋਂ ਪਾਊਡਰ ਮਲ ਕੇ ਚੰਗਾ ਚਮਕਾ ਲੈਂਦੇ ਐ। ਰਸ ਇਸੇ ਪ੍ਰਕਾਰ ਸ਼ਰਾਬ ਆਦਿਕਾਂ ਦੇ ਰਸ ਕੱਢ ਕੱਢ ਕੇ ਖਾਂਦੇ ਹਨਗੇ। ਇਸ ਪ੍ਰਕਾਰ ਦੇ ਮਹਾਰਾਜ ਸਾਹਿਬ ਕਹਿੰਦੇ ਹਨ ਤੇ ਬਾਅਦ ਝਗੜੇ ਹੀ ਕਰਦੇ ਰਹਿੰਦੇ ਹਨ।
ਕੇ ਕਰਹਿ ਪ੍ਰਾਣੀਆਂ,
ਇਹ ਪ੍ਰਾਣੀਆਂ ਕਿਸ ਵਾਸਤੇ ਇਹਨਾਂ ਕੰਮਾਂ ਨੂੰ ਕਰਦਾ ਹੈ? ਇਹਨਾਂ ਭੈੜੀਆਂ ਆਦਤਾਂ ਨੂੰ ਛੱਡ ਦੇ। ਰੰਗ ਰੂਪ ਰਸਵਾਦ, ਸੋਹਣਿਆਂ ਰੂਪਾਂ ਵਿੱਚ ਰਸ ਪ੍ਰੇਮ ਕਰਦੇ ਹੋ, ਚੰਗੇ ਚੰਗੇ ਰੰਗ ਤਮਾਸ਼ੇ ਵੇਖਦੇ ਹੋ, ਰੂਪ ਆਕਾਰ ਬਣਾ ਬਣਾ ਕੇ ਨਟਾਂ ਦੇ ਦੀ ਨਿਆਈ ਤਮਾਸ਼ੇ ਕਰਦੇ ਹੋ, ਰਸ ਸ਼ਬਦ ਸਪਰਸ਼ ਰੂਪ ਰਸ ਗੰਧ 'ਚ ਫਸੇ ਰਹਿੰਦੇ ਹੋ, ਬਾਤ ਵਿਅਰਥ ਹੀ ਹੈ। ਤਾਂ ਇਹ ਪ੍ਰਾਣੀਓ ਇਸ ਵਿੱਚ ਕਿਉਂ ਕਿਸ ਵਾਸਤੇ ਕਰਦੇ ਹੋ? ਇਹਨਾਂ 'ਚ ਪੈ ਕੇ ਕੋਈ ਲਾਭ ਨਹੀਂ ਹੋਵੇਗਾ। ਬਾਹਲੇ ਰੰਗਾਂ 'ਚ ਲੰਗਣੇ ਕਰਕੇ ਮੋਰ ਹੀ ਬਣ ਜਾਓਗੇ ਨਾ ਸੋਹਣੇ ਫੰਘਾਂ ਵਾਲੇ, ਰੂਪ ਚੰਗਾ ਬਣਾਉਣ ਕਰਕੇ ਤੋਤੇ ਮੈਨਾ ਬਣ ਜਾਓਗੇ, ਰਸ ਨਾਲ ਬੋਲਣੇ ਕਰਕੇ ਬੰਬੀਹੇ ਆਦਿਕ ਬਣ ਜਾਓਗੇ। ਵਿਅਰਥ ਹੀ ਹੈ ਨਾ, ਮਨੁੱਖਾ ਜਨਮ ਹੱਥ ਨਹੀਂ ਆਉਣਾ। ਹੇ ਪ੍ਰਾਣੀਓ ਕੀ ਕਰੋਗੇ? ਇਸ ਕਰਕੇ ਲਾਭ ਨਹੀਂ ਹੋਵੇਗਾ। ਰੰਗ ਰੂਪ ਰਸਵਾਦ, ਦੁਨੀਆ ਦੇ ਰੰਗ ਮਾਇਆ ਦੇ ਆਨੰਦਾਂ 'ਚ ਫਸੇ ਹੋਏ ਹੋ, ਰੂਪ ਆਕਾਰਾਂ ਵਿੱਚ ਫਸੇ ਹੋਏ ਹੋ, ਰਸ ਕਸ ਖਾਣ ਵਿੱਚ ਰਸਨਾ ਫਸੀ ਹੋਈ ਹੈ, ਬਾਅਦ ਝਗੜਿਆਂ ਵਿੱਚ ਲੱਗੇ ਹੋਏ ਹੋ।
ਕੇ ਕਰਹਿ ਪ੍ਰਾਣੀਆਂ,
ਇਹ ਪ੍ਰਾਣੀਆਂ ਕੀ ਕਰ ਰਹੇ ਹੋ? ਇਹਨਾਂ ਵਿੱਚ ਨਾ ਲੱਗੋ ਤੁਸੀਂ।
ਜਿਸ ਭੁਲਾਏ ਆਪ,
ਇਉਂ ਸਮਝ ਲਓ ਜਿਨ੍ਹਾਂ ਨੂੰ ਮਹਾਰਾਜ ਨੇ ਭੁਲਾਤਾ, ਇਹਨਾਂ ਵਿੱਚ ਲਾਤਾ, ਉਹਨਾਂ ਨੂੰ ਕੱਲ ਸ਼ਾਂਤੀ ਉੱਕਾ ਹੀ ਨਹੀਂ ਜਾਣੀ, ਉਹਨਾਂ ਨੂੰ ਕੱਲ ਜੁਗਤੀ ਨਹੀਂ ਜਾਣੀ ਸੰਸਾਰ ਤੋਂ ਉਧਰਨ ਦੀ।
ਤਿਸ ਕਲ ਨਹੀਂ ਜਾਣੀਆ। ਰੰਗ ਰਤੇ ਨਿਰਬਾਣ,
ਜਿਹੜੇ ਨਿਰਵਾਣ ਪਦਵੀ ਦੀ ਪ੍ਰਾਪਤੀ ਵਾਸਤੇ ਪ੍ਰੇਮ ਰੰਗ ਚ ਰਤੇ ਹੋਏ ਐ, ਉਹ ਤਾਂ ਸੱਚੇ ਪਾਤਸ਼ਾਹ ਨੂੰ ਹਰ ਵਕਤ ਗਾਉਂਦੇ ਰਹਿੰਦੇ ਹਨ।
ਸੱਚਾ ਗਾਵਹੀ। ਨਾਨਕ ਸਰਨ ਦੁਆਰ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਸਤਿਗੁਰਾਂ ਦੇ ਦੁਆਰੇ ਦੀ ਸਤਸੰਗਤ ਦੀ ਸ਼ਰਨ ਲਈ ਉਹਨਾਂ ਨੇ।
ਜੇ ਤੁਧ ਭਾਵਹੀ।
ਜੇ ਤੈਨੂੰ ਭਾਵੇ ਤਾਂ ਮਹਾਰਾਜ ਉਹਨਾਂ ਨੂੰ ਬਖਸ਼ ਲੈਂਦੇ ਹੋ ਆਪ।
ਪੌੜੀ ਜੰਮਣ ਮਰਨ ਨਾ ਤਿਨ ਕੋ,
ਉਹਨਾਂ ਵਾਸਤੇ ਸਾਧ ਸੰਗਤ ਜਨਮ ਦਾ ਦੁੱਖ ਨਹੀਂ ਤੇ ਮਰਨ ਦਾ ਦੁੱਖ ਨਹੀਂ ਹੈ।
ਜੋ ਹਰ ਲੜ ਲਾਗੇ।
ਜਿਹੜੇ ਹਰੀ ਦੀ ਸ਼ਰਨ ਰੂਪੀ ਲੜ ਚ ਉਪਦੇਸ਼ ਰੂਪੀ ਪੱਲੇ 'ਚ ਲੱਗ ਗਏ ਹਨ, ਉਹ ਜਿਉਂਦੇ ਹੀ ਪ੍ਰਮਾਣਿਕ ਸਫਲੇ ਹੋ ਗਏ ਹੈ।
ਜੀਵਤ ਸੇ ਪਰਵਾਣ ਹੋਏ। ਹਰ Kirtan ਜਾਗੇ,
ਜਿਨ੍ਹਾਂ ਦੇ ਮਨ ਹਰੀ ਦੀ Kirtan ਭਗਤੀ ਜਾਗ ਪਏ ਹਨ,
ਸਾਧ ਸੰਗ ਜਿਨ ਪਾਇਆ।
ਜਿਨ੍ਹਾਂ ਨੇ ਸਤਸੰਗਤ ਨੂੰ ਪ੍ਰਾਪਤ ਕੀਤਾ ਹੈ, ਉਹ ਤਾਂ ਬਹੁਤ ਵੱਡਿਆਂ ਭਾਗਾਂ ਵਾਲੇ ਗੁਰਮੁਖ ਹਨ, ਉੱਤਮ ਨਿਸ਼ਕਾਮੀ ਹਨ।
ਸੇਈ ਵੱਡ ਭਾਗੇ। ਨਾਏ ਵਿਸਰਿਆ ਧ੍ਰਿਗ ਜੀਵਣਾ,
ਸੱਚੇ ਪਾਤਸ਼ਾਹ ਦਾ ਨਾਮ ਜੇ ਭੁੱਲ ਜਾਂਦਾ ਤਾਂ ਧਿੱਕਾਰ ਹੈ ਉਹ ਜਿਉਣ ਨੂੰ।
ਟੂਟੇ ਕੱਚ ਧਾਗੇ।
ਜਿਹੜੇ ਦੁਨੀਆ ਦੇ ਮੋਹ ਆ, ਕੱਚੇ ਧਾਗੇ ਜਿਵੇਂ ਟੁੱਟ ਜਾਂਦੇ ਆ, ਮੋਹ ਟੁੱਟ ਜਾਂਦੇ ਆ, ਸਾਰੇ ਤਿਨਕਾ ਤੋੜ ਕੇ ਚਲੇ ਜਾਂਦੇ, ਵੀ ਜੱਤਰ ਆਇਓ ਤੱਤਰ ਗੱਛਤੀ ਕਹਿ ਜਾਂਦੇ ਆਇਓ। ਸੋ ਇਹ ਕੱਚੇ ਧਾਗੇ ਨੂੰ ਮੋਹ ਟੁੱਟ ਜਾਂਦੇ, ਦੁਨੀਆ ਦੇ ਰਹਿੰਦੇ ਨਹੀਂ। ਵਿਸ਼ੇ ਜਿਹੜੇ ਕੱਚਿਆਂ 'ਚ ਲੱਗੇ ਆ ਧਾਗੇ ਵਾਂਗੂ ਟੁੱਟ ਜਾਂਦੇ, ਨਾਸ ਹੋ ਜਾਂਦੇ ਹਨ।
ਨਾਨਕ ਧੂੜ ਪੁਨੀਤ ਸਾਧ।
ਸਤਿਗੁਰੂ ਸਾਹਿਬ ਜੀ ਕਹਿੰਦੇ ਸਾਧ ਸੰਗਤ ਦੀ ਧੂੜ ਪੁਨੀਤ ਪਵਿੱਤਰ ਹੈ।
ਲੱਖ ਕੋਟ ਪਿਰਾਗੇ।
ਇਹ ਸਮਝ ਲਾ ਕਰੋੜਾਂ ਪ੍ਰਾਗ ਰਾਜ ਦੇ ਦਰਸ਼ਨ ਕਰਿਆ ਤੇ ਲੱਖਾਂ ਗੰਗਾ ਤੇ ਇਸ਼ਨਾਨ ਕਰਿਆ। ਜਨ ਕੇ ਚਰਨ ਤੀਰਥ ਕੋਟ ਗੰਗਾ, ਜਨ ਚਰਨ ਤੀਰਥ ਗੰਗਾ ਵਰਗੇ ਕਰੋੜਾਂ ਤੀਰਥਾਂ ਵਰਗੇ ਉੱਤਮ ਚਰਨ ਹਨਗੇ। ਇਸ ਕਰਕੇ
ਲੱਖ ਕੋਟ ਪਿਰਾਗੇ,
ਲੱਖਾਂ ਕਰੋੜਾਂ ਪਰਾਗਾਂ ਦੇ ਇਸ਼ਨਾਨ, ਲੱਖਾਂ ਗੰਗਾ ਦੇ ਇਸ਼ਨਾਨ, ਕਰੋੜਾਂ ਪ੍ਰਾਗ ਰਾਜ ਦੇ ਇਸ਼ਨਾਨ, ਸਾਧ ਸੰਗਤ ਦੀ ਧੂੜ ਹੈ ਜਿਹੜੀ, ਇਹ ਸਭ ਤੋਂ ਉੱਤਮ ਹੈ। ਫੇਰ ਪੜ੍ਹ ਤੋ।
ਨਾਨਕ ਧੂੜ ਪੁਨੀਤ ਸਾਧ।
ਸਾਧੂਆਂ ਦੀ ਜਿਹੜੀ ਧੂੜ ਹੈ ਉਹ ਪੁਨੀਤ ਹੈ, ਲੱਖਾਂ ਗੰਗਾ ਨਾਲੋਂ ਤੇ ਕਰੋੜਾਂ ਪਰਾਗਾਂ ਰਾਜਾਂ ਨਾਲੋਂ।